Navjot Singh Sidhu ਨੇ ਖੁੱਲ੍ਹੇਆਮ ਕਹਿ ਦਿੱਤਾ ਹੈ ਕਿ ਉਹ ਆਪਣੇ ਸਾਥੀਆਂ ਦੇ ਨਾਲ ਖੜ੍ਹੇ ਨੇ।
ਜਦੋਂ ਨਾ ਇੰਨਾ ਵੱਡਾ ਇੱਕ ਲੀਡਰ ਦੇ ਵਿੱਚ ਪ੍ਰਧਾਨ ਦੀ ਥਾਂ ਤੇ ਇੱਕ ਲੀਡਰ ਦਾ ਐਡਾ ਵੱਡਾ ਸਵਾਗਤ ਹੋ ਰਿਹਾ ਨਾ ਜੀ, ਤਾਂ ਪ੍ਰਧਾਨ ਨੂੰ ਤਾਂ ਫਿਰ ਗੱਲ ਬਣਨੀ ਹੋਣਾ। ਤਾਂ Navjot Sidhu ਦੇ ਜਿਹੜੇ ਸਾਥੀ ਸੀਗੇ ਮਹੇਸ਼ਿੰਦਰ ਸਿੰਘ ਨਿਆਲ ਸਿੰਘ ਵਾਲਾ ਤੇ ਉਹਨਾਂ ਦੇ ਪੁੱਤਰ ਐਡਵੋਕੇਟ ਧਰਮਪਾਲ, ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰਤਾ ਸੀ ਕਾਂਗਰਸ ਨੇ ਕਿ ਭਾਈ ਤੁਸੀਂ ਇੱਥੇ ਰੈਲੀ ਕਰਾਈ ਆ, ਦੱਸੋ ਕਾਰਨ ਨੋਟਿਸ। Navjot Sidhu ਨੇ ਫਿਰ ਇਹਨਾਂ ਦੇ ਪੱਖ 'ਚ ਖੜ੍ਹਦਿਆਂ ਕਹਿ ਦਿੱਤਾ ਕਿ ਜੀ ਮੈਂ ਇਹਨਾਂ ਦੇ ਪੱਖ 'ਚ ਖੜੂੰਗਾ। ਕਾਂਗਰਸ ਵਿੱਚ ਕਲੇਸ਼ ਹੁਣ ਸ਼ੁਰੂ ਹੋਣਾ ਸ਼ੁਰੂ ਹੋ ਗਿਆ।
ਮੋਗਾ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਰੈਲੀ ਕੀਤੀ ਤਾਂ ਕਾਫੀ ਚਰਚਾ ਦੇ ਵਿੱਚ ਆ ਗਏ ਤੇ ਉਹਨਾਂ ਦੇ ਸਾਥੀ ਸੀਗੇ, ਸਮਰਥਕ ਸੀ, ਉਹਨਾਂ ਨੂੰ ਕਾਰਨ ਦੱਸੋ ਨੋਟਿਸ ਭੇਜ ਦਿੱਤਾ ਗਿਆ, ਇੱਕ ਤਾਂ ਸਾਬਕਾ ਜ਼ਿਲ੍ਹਾ ਪ੍ਰਧਾਨ ਤੇ ਉਹਦੇ ਪੁੱਤਰ ਨੂੰ। ਤੇ ਨਵਜੋਤ ਸਿੰਘ ਸਿੱਧੂ ਨੇ ਖੁੱਲ੍ਹੇਆਮ ਕਹਿ ਦਿੱਤਾ ਹੈ ਕਿ ਉਹ ਆਪਣੇ ਸਾਥੀਆਂ ਦੇ ਨਾਲ ਖੜ੍ਹੇ ਨੇ ਕਿਉਂਕਿ ਇਹਨਾਂ ਨੇ ਪੀੜ੍ਹੀ ਦਰ ਪੀੜ੍ਹੀ ਕਾਂਗਰਸ ਪਾਰਟੀ ਦਾ ਸਾਥ ਦਿੱਤਾ ਹੈ। ਕਹਿੰਦੇ ਜਿਹੜੀਆਂ ਜੜ੍ਹਾਂ ਡੂੰਘੀਆਂ ਹੁੰਦੀਆਂ ਨੇ ਉਹ ਫਲ ਵੀ ਕਹਿੰਦਾ ਮਿੱਠਾ ਹੁੰਦਾ, ਇਸ ਕਰਕੇ ਜੜ੍ਹਾਂ ਨਾਲ ਜੁੜੇ ਹੋਏ ਲੋਕ ਨੇ, ਇਹਨਾਂ ਦੇ ਨਾਲ ਮੈਂ ਖੜ੍ਹਾ ਹਾਂ ਜੀ।
Navjot Sidhu ਨੇ ਮੋਗਾ 'ਚ ਰੈਲੀ ਕੀਤੀ ਸੀਗੀ। ਮੋਗਾ 'ਚ ਰੈਲੀ ਕਰਦਿਆਂ Navjot Sidhu ਨੇ ਕਿਹਾ ਸੀਗਾ ਕਿ ਕਾਫੀ ਵੱਡਾ ਉੱਥੇ ਹੋਇਆ ਸੀ ਐਲਾਨ ਤੇ ਬੜੀ ਖੁਸ਼ੀਆਂ ਤੇ ਉਹਨਾਂ ਨੇ ਫੁੱਲ ਬਰਸਾਏ ਸੀ Navjot Sidhu ਦੇ ਉੱਤੇ, ਫੁੱਲ ਬਰਸਾਏ ਸੀਗੇ। ਤੇ ਜਦੋਂ ਨਾ ਇੰਨਾ ਵੱਡਾ ਇੱਕ ਲੀਡਰ ਦੇ ਵਿੱਚ ਪ੍ਰਧਾਨ ਦੀ ਥਾਂ ਤੇ ਇੱਕ ਲੀਡਰ ਦਾ ਐਡਾ ਵੱਡਾ ਸਵਾਗਤ ਹੋ ਰਿਹਾ ਨਾ ਜੀ, ਤਾਂ ਪ੍ਰਧਾਨ ਨੂੰ ਤਾਂ ਫਿਰ ਗੱਲ ਬਣਨੀ ਹੋ ਨਾ। ਹੁਣ ਉਹਨਾਂ ਨੇ ਕੀ ਕੀਤਾ, Navjot Sidhu ਦੇ ਜਿਹੜੇ ਸਾਥੀ ਸੀਗੇ ਮਹੇਸ਼ਿੰਦਰ ਸਿੰਘ ਨਿਆਲ ਸਿੰਘ ਵਾਲਾ ਤੇ ਉਹਨਾਂ ਦੇ ਪੁੱਤਰ ਐਡਵੋਕੇਟ ਧਰਮਪਾਲ, ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰਤਾ ਸੀ ਕਾਂਗਰਸ ਨੇ ਕਿ ਭਾਈ ਤੁਸੀਂ ਇੱਥੇ ਰੈਲੀ ਕਰਾਈ ਆ, ਦੱਸੋ ਕਾਰਨ ਨੋਟਿਸ। ਵੈਸੇ ਜਿਹੜੀ ਉਹ ਕਿਹੜੀ ਆ ਮਾਲਵਿਕਾ ਸੂਦ ਜਿਹੜੀ ਉੱਥੇ ਦੀ MLA ਦੀ ਉਮੀਦਵਾਰ ਸੀਗੀ ਮੋਗੇ ਤੋਂ, ਉਸ ਨੇ ਵੀ ਕਹਿਤਾ ਮੈਂ ਰਿਪੋਰਟ ਦਊਂਗੀ ਉੱਥੇ, ਉਹਨੇ ਵੀ ਕਹਿਤਾ। ਤੇ ਕੱਲ੍ਹ Navjot Sidhu ਨੇ ਫਿਰ ਇਹਨਾਂ ਦੇ ਪੱਖ 'ਚ ਖੜ੍ਹਦਿਆਂ ਕਹਿਤਾ ਕਿ ਜੀ ਮੈਂ ਇਹਨਾਂ ਦੇ ਪੱਖ 'ਚ ਖੜੂੰਗਾ, ਜੇਕਰ ਇਹਨੂੰ ਕੋਈ ਕਾਰਵਾਈ ਹੁੰਦੀ ਹੈ ਤਾਂ ਆਪਾਂ ਇਹਦੀ ਵਿਰੋਧਤਾ ਕਰਾਂਗੇ ਜੀ। ਇਹਦਾ ਮਤਲਬ ਹੈ ਕਾਂਗਰਸ ਵਿੱਚ ਕਲੇਸ਼ ਹੁਣ ਸ਼ੁਰੂ ਹੋਣਾ ਸ਼ੁਰੂ ਹੋ ਗਿਆ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।